ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ karan aujla ਤੇ sidhu moosewala ਵਿੱਚ ਬਹੁਤ ਟਾਈਮ ਤੋਂ ਸ਼ਬਦਾਂ ਦੀ ਜੰਗ ਚੱਲ ਰਹੀ ਹੈ।
ਥੁੱਕ ਕੇ ਭੱਜ ਨਾ ਤੂੰ ਭੱਜ ਕਾਕਾ, ਚੱਲ ਰੁਕ ਰੁਕ ਕੇ, ਚਿੱਲ ਕਰ, ਫਨ ਕਰ, ਫਾਇਦਾ ਕੀ ਆ ਫੁੱਕ ਕੇ ਆ।
ਓ ਚੱਲ ਵੀ ਐ, ਫਨ ਵੀ ਐ, ਪਿਆਰ ਵੀ ਐ, ਗੰਨ ਵੀ ਐ, ਲੜਨਾ ਤਾਂ ਮਨ ਵੀ ਐ, ਮਿਲੇ ਜੇ ਕੋਈ ਚਾਹੁੰਦਾ ਐ।
ਸਾਡੀ ਗੱਲ ਗੱਲ ਉੱਤੇ ਪੜਦੇ ਜਾਂ ਨਾ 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 ਨਾ, ਕਿੰਨੇ ਲੋਕ ਰਹਿੰਦੇ ਸਾਲੇ ਲੜਦੇ ਤਾਂ। ਚਾਹੀਦਾ ਪਿਆਰ ਨਹੀਂ ਉਹ ਯਾਰ ਹੈਗੇ ਆ, ਕੋਈ ਚੱਕਰ ਨਹੀਂ।
ਪਰ ਦੋਸਤੋ, ਹਾਲ 'ਚ ਹੋਈ sidhu moosewala ਦੀ ਮਾਈ ਭਾਗ ਕੌਰ ਵਾਲੀ ਕੰਟਰੋਵਰਸੀ ਤੇ karan aujla ਨੇ sidhu moosewala ਦਾ ਸਾਥ ਦਿੱਤਾ ਹੈ ਅਤੇ karan aujla ਨੇ ਪੋਸਟ ਪਾ ਕੇ ਕਿਹਾ ਹੈ ਕਿ ਜੇ ਆ ਖੁੰਦਕ ਵਿਚਾਲੋ ਬੰਦਾ ਪਾੜ ਦੋ, ਪਰ ਕੱਢਿਓ ਨਾ ਗਾਲ ਕਿਸੇ ਮਾਂ ਤੇ। ਦੋਸਤੋ, ਇਹ ਗੱਲ ਢੁੱਕਦੀ ਹੈ sidhu moosewala ਤੇ, ਕਿਉਂਕਿ ਕਈ ਲੋਕਾਂ ਨੇ sidhu ਤੋਂ ਮਾਫੀ ਮੰਗਵਾਉਣ ਦੇ ਨਾਲ ਨਾਲ sidhu ਦੇ ਮਾਂ ਤੋਂ ਵੀ ਹੱਥ ਜੜਵਾ ਦਿੱਤੇ।
ਜਦੋਂ ਪਤਾ ਲੱਗਿਆ, ਬੇਟੇ ਨੇ ਨਾਲ ਦੀ ਨਾਲ ਲਾਈਵ ਹੋ ਕੇ ਮਾਫੀ ਵੀ ਮੰਗ ਲਈ, ਵੀ ਉਹਨੇ ਇਹ ਵੀ ਕਿਹਾਗਾ ਵੀ ਜਿਹੜਾ ਇਹਦੇ ਵਿੱਚ ਤੁਹਾਨੂੰ ਕੋਈ ਗਲਤ ਲੱਗਦਾ ਕੋਈ ਹਨਾ, ਵੀ ਉਹ ਅਸੀਂ ਪੈਰੇ ਹੀ ਕੱਟ ਦੇਵਾਂਗੇ। ਬਾਕੀ ਸਰ ਇਹ ਹਜੇ ਇਹ ਅਨਰਿਲੀਜ਼ਡ ਗਾਣਾ ਹੈ, ਇਹ ਤਾਂ ਹਜੇ ਰਿਲੀਜ਼ ਹੋਣਾ ਸੀਗਾ ਤੇ ਵੀ ਇਹ ਲੀਕ ਹੋਇਆ ਹੋਇਆ ਗਾਣਾ ਹੈ। ਤੇ ਜਦੋਂ ਬੱਚੇ ਨੇ ਮਾਫੀ ਮੰਗ ਲਈ, ਅਸੀਂ ਵੀ ਉਹਨਾਂ ਦੀ ਮਾਫੀ ਮੰਗਦੇ ਹਾਂ। ਅੱਗੇ ਤੋਂ ਕੋਈ ਅਜਿਹਾ ਕੰਮ ਨਹੀਂ ਹੋਊਗਾ।
ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਬਸ ਸੰਗਤ ਨੂੰ ਇਹ ਕਹਾਂਗੇ, ਇਹਨੂੰ ਵਿਵਾਦ ਨਾ ਬਣਾਓ ਤੇ ਵੀ ਅਸੀਂ ਰਿਸਪੈਕਟ ਕਰਦੇ ਹਾਂ ਚਲੋ ਸਾਰਿਆਂ ਦੀ, ਸਿੱਖ ਧਰਮ ਦੀ ਕਰਦੇ ਹਾਂ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ। ਤੇ ਲੇਕਿਨ ਚਲੋ ਜੇ ਬੱਚੇ ਤੋਂ ਗਲਤੀ ਹੋ ਗਈ, ਪਹਿਲਾਂ ਤਾਂ ਉਹਨੇ ਆਪ ਮਾਫੀ ਮੰਗ ਲਈ ਤੇ ਅਸੀਂ ਵੀ ਤੁਹਾਡੇ ਤੋਂ ਮਾਫੀ ਮੰਗਦੇ ਹਾਂ, ਜੇ ਕੋਈ ਗਲਤੀ ਹੋ ਗਈ, ਅੱਗੇ ਤੋਂ ਗਲਤੀ ਨਹੀਂ ਹੋਊਗੀ।
ਉਹ ਤੋਂ ਬਾਅਦ ਯਾਰ ਤੁਸੀਂ ਮੇਰੀ ਮਾਂ ਤੋਂ ਵੀ ਹੱਥ ਬੰਨ੍ਹਵਾ ਲਏ, ਠੀਕ ਹੈ। ਉਹ ਤੋਂ ਬਾਅਦ ਤੁਸੀਂ ਮੇਰੇ ਪਿਓ ਤੋਂ ਵੀ ਹੱਥ ਬੰਨ੍ਹਵਾ ਲਏ, ਦੋਨਾਂ ਦੇ ਹੱਥ ਜੜਵਾਤੇ, ਠੀਕ ਹੈ ਜੀ। ਜਿਹੜੇ ਮੇਰੇ ਮਾਂ ਪਿਓ ਨੂੰ ਮਾੜਾ ਬੋਲਣ, ਮੇਰੇ ਮਾਂ ਪਿਓ ਤੋਂ ਹੱਥ ਬੰਨ੍ਹਾਉਣ ਪਹੁੰਚੇ ਸੀ ਨਾ, ਮਾੜਾ ਜਿਹਾ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਿਓ ਬਾਈ। ਤੁਸੀਂ ਕਿੰਨੇ ਕੁ ਜੋਗੇ ਹੋ? ਤੁਹਾਡੇ ਤੋਂ ਕਦੇ ਕੋਈ ਗਲਤੀ ਨਹੀਂ ਹੋਈ ਬਾਈ, ਹਨਾ।
ਤੇ ਦੋਸਤੋ, ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
ਰਿਪੋਰਟ ਚੈੱਕ ਓਕੇ ਆ, ਜਿਨ੍ਹਾਂ ਦੀ ਸਪੋਰਟ ਤੈਨੂੰ ਓਕੇ ਆ, ਖੈਰ ਨੇ ਜੇ ਭੱਜ ਤੇਰੇ ਫੋਕੇ ਆ, ਯਾਰ ਕਹਿੰਦਾ ਠੋਕਣਾ ਮੈਂ।